ਪਰ ਮੈਂ ਇੱਕ ਗੱਲ ਆਪਦੇ ਪਰਮਾਤਮਾ ਨੂੰ ਜ਼ਰੂਰ ਕਹਿਣੀ ਹੁੰਦੀ ਆ ਕਿ मुकद्दर में लिखा तो मिल जाएगा मौला, मुकद्दर में लिखा तो मिल जाएगा मौला, वो चीज अदा कर जो मेरे मुकद्दर में नहीं। ਜਿਹੜੀ ਤੂੰ ਮੇਰੇ ਭਾਗਾਂ 'ਚ ਲਿਖਤੀ, ਉਹ ਤਾਂ ਮੈਨੂੰ ਮਿਲਣੀ ਮਿਲਣੀ। ਜੋ ਵਿਧ ਮਾਤਾ ਨੇ ਮੇਰੇ ਮੱਥੇ 'ਚ ਲਿਖਤੀ, ਉਹ ਤਾਂ ਮੈਨੂੰ ਮਿਲਣੀ ਹੈ, ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ। ਮੇਰੀ ਤਪੱਸਿਆ ਦਾ, ਮੇਰੀ ਮਿਹਨਤ ਦਾ, ਮੇਰੇ ਸਬਰ ਦਾ ਤੇ ਤੈਨੂੰ ਮੰਨਣ ਦਾ ਫਲ ਮੈਨੂੰ ਉਹ ਦੇ ਜੋ ਤੂੰ ਵੀ ਨਹੀਂ ਲਿਖਿਆ। ਇਸੇ ਕਰਕੇ ਲਿਖਿਆ ਹੈ ਕਿ मुकद्दर में लिखा तो मिल जाएगा मौला, मुकद्दर में लिखा तो मिल जाएगा मौला, वो चीज अदा कर जो मेरे मुकद्दर में नहीं है, वो चीज अदा कर जो मेरे मुकद्दर में नहीं है। ਬਾਕੀ ਇਹ ਜ਼ਿੰਦਗੀ ਹੈ ਜੀ, ਹਰ ਬੰਦਾ ਦੁਖੀ ਹੈ, ਭਾਵੇਂ ਕੋਈ ਵੱਡੀ ਗੱਡੀ 'ਚ ਹੈ, ਕੋਈ ਭਾਵੇਂ ਮਹਿੰਗੇ ਕੱਪੜਿਆਂ 'ਚ ਹੈ, ਭਾਵੇਂ ਕੋਈ ਬੰਗਲੇ 'ਚ ਹੈ, ਭਾਵੇਂ ਕੋਈ ਝੁੱਗੀ 'ਚ ਹੈ, ਭਾਵੇਂ ਕੋਈ ਸੜਕ ਤੇ ਜਾਂਦਾ ਹੈ। ਇਹ ਜ਼ਿੰਦਗੀ ਹੈ। ਕਿਸੇ ਸ਼ਾਇਰ ਨੇ ਬਹੁਤ ਸੋਹਣਾ ਲਿਖਿਆ ਹੈ ਕਿ ਦੁੱਖ ਵੀ ਬਹੁਤ ਨੇ, ਪਰੇਸ਼ਾਨੀਆਂ ਵੀ ਬਹੁਤ ਨੇ, ਦੁੱਖ ਵੀ ਬਹੁਤ ਨੇ, ਪਰੇਸ਼ਾਨੀਆਂ ਵੀ ਬਹੁਤ ਨੇ, ਪਲ ਵਿੱਚ ਲਾਭ ਅਤੇ ਹਾਨੀਆਂ ਵੀ ਬਹੁਤ ਨੇ। ਦੁੱਖ ਵੀ ਬਹੁਤ ਨੇ, ਪਰੇਸ਼ਾਨੀਆਂ ਵੀ ਬਹੁਤ ਨੇ, ਪਲ ਵਿੱਚ ਲਾਭ ਅਤੇ ਹਾਨੀਆਂ ਵੀ ਬਹੁਤ ਨੇ। ਹੋਇਆ ਕੀ ਜੇ ਉਹਨੇ ਇੱਕ ਅੱਧਾ ਦੁੱਖ ਦੇ ਦਿੱਤਾ, ਹੋਇਆ ਕੀ ਜੇ ਉਹਨੇ ਇੱਕ ਅੱਧਾ ਦੁੱਖ ਦੇ ਦਿੱਤਾ, ਉਹਦੀਆਂ ਸਾਡੇ ਉੱਤੇ ਮਿਹਰਬਾਨੀਆਂ ਵੀ ਬਹੁਤ ਨੇ, ਉਹਦੀਆਂ ਸਾਡੇ ਉੱਤੇ ਮਿਹਰਬਾਨੀਆਂ ਵੀ ਬਹੁਤ ਨੇ, ਉਹਦੀਆਂ ਸਾਡੇ ਉੱਤੇ ਮਿਹਰਬਾਨੀਆਂ ਵੀ ਬਹੁਤ ਨੇ, ਮਿਹਰਬਾਨੀਆਂ ਵੀ ਬਹੁਤ ਨੇ, ਮਿਹਰਬਾਨੀਆਂ ਵੀ ਬਹੁਤ ਨੇ। ਕੰਮ ਕਰਦੇ ਬਹੁਤ ਗਲਤੀਆਂ ਹੁੰਦੀਆਂ ਨੇ, ਜੋ ਉਹਨਾਂ ਸਾਰੀਆਂ ਗਲਤੀਆਂ ਦੀ ਮੈਂ ਮੁਆਫੀ ਮੰਗਦੀ ਹਾਂ। ਮੇਰੇ ਤੋਂ ਬਾਅਦ ਵੀ ਕੇ ਐਸ ਮੱਖਣ ਸਾਹਿਬ ਸਾਡੇ ਬਠਿੰਡਾ ਤੋਂ ਬਹੁਤ ਅੱਛੇ ਅੱਛੇ ਕਲਾਕਾਰ ਆਪਣੀ ਹਾਜ਼ਰੀ ਲਾਉਣ ਆਏ ਆਏ ਨੇ। ਮੇਰੇ ਤੋਂ ਪਹਿਲਾਂ ਬੜੇ ਨਾਮਵਰ ਕਲਾਕਾਰਾਂ ਨੇ ਆਪਣੀ ਹਾਜ਼ਰੀ ਲਾਈ ਹੈ। ਉਹਨਾਂ ਚੋਂ ਇੱਕ ਤਿਣਕਾ, ਇੱਕ ਬੂੰਦ ਮੈਂ ਵੀ ਹਾਂ। ਸ਼ਾਇਦ ਕਿਸੇ ਮਾਰੂਥਲ ਤੇ ਡਿੱਗ ਜਾਂ, ਹਾਂ, ਉਹ ਤੇ ਤਰੌਤੀ ਤਾਂ ਨਹੀਂ ਕਰ ਸਕਦੀ, ਪਰ ਦਾਗ ਜ਼ਰੂਰ ਛੱਡ ਸਕਦੀ। ਕਹਿੰਦੇ ਜਿਹੜਾ ਬੰਦਾ ਆਪਦਾ ਦਾਗ ਛੱਡ ਗਿਆ, ਸਮਝ ਲਓ ਉਹਨੇ ਥੋੜੀ ਬਹੁਤ ਲੀਕ ਹੈ ਜਿਹੜੀ ਉਹ ਜ਼ਰੂਰ ਛੱਡ ਦਿੱਤੀ। ਅੱਜ ਦੇ ਦੌਰ 'ਚ ਸਾਡੇ ਮੰਗੀ ਭਾਜੀ ਗੱਲ ਕਰ ਰਹੇ ਸੀ ਕਿ ਜਿਹੜਾ ਪਿਆਰ ਹੈ ਉਹ ਨੈੱਟ ਤੇ ਰਹਿ ਗਿਆ ਜਾਂ ਫੋਨਾਂ ਤੇ ਰਹਿ ਗਿਆ। ਉਹ ਪਿਆਰ ਨਹੀਂ ਜੀ, ਪਿਆਰ ਤਾਂ ਕਿਤੇ ਹੋਰ ਹੀ ਵਸਦਾ ਹੈ। ਇਹ ਤਾਂ ਟਾਈਮ ਪਾਸ ਦਾ ਜ਼ਰੀਆ। ਕਹਿੰਦੇ ਧੂਣੀ ਬੁਝ ਗਈ ਫਕੀਰਾਂ ਦੀ, ਧੂਣੀ ਬੁਝ ਗਈ ਫਕੀਰਾਂ ਦੀ, ਸੱਚੇ ਸੁੱਚੇ ਪਿਆਰ ਨਾ ਰਹੇ, ਰਹਿ ਗਈ ਹਵਸ ਸਰੀਰਾਂ ਦੀ, ਰਹਿ ਗਈ ਹਵਸ ਸਰੀਰਾਂ ਦੀ, ਰਹਿ ਗਈ ਹਵਸ ਸਰੀਰਾਂ। ਜਿਹੜਾ ਸੱਚਾ ਪਿਆਰ ਹੈ ਉਹਨੂੰ ਬਾਰੀ-ਬਾਰੀ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਜੀ। ਕਹਿੰਦੇ ਉਹ ਪਿਆਰ ਕੀ ਹੋਇਆ ਜਿਹਨੂੰ ਕਹਿਣ ਦੀ ਲੋੜ ਪਈ, ਉਹ ਸਤਿਕਾਰ ਕੀ ਹੋਇਆ ਜਿਹਨੂੰ ਕਹਿਣ ਦੀ ਲੋੜ ਪਈ, ਉਹ ਗੁਣ ਕੀ ਹੋਇਆ ਜਿਹਨੂੰ ਦਿਖਾਉਣ ਦੀ ਲੋੜ ਪਈ। ਕਹਿੰਦੇ ਉਹ ਰੰਗ ਕੀ ਹੋਇਆ ਜਿਹਨੂੰ ਸਜਾਉਣ ਦੀ ਲੋੜ ਪਈ, ਉਹ ਰੂਪ ਕੀ ਹੋਇਆ ਜਿਹਨੂੰ ਅਪਣਾਉਣ ਦੀ ਲੋੜ ਪਈ। ਇਹ ਸਾਰੀਆਂ ਚੀਜ਼ਾਂ ਕਹਿੰਦੇ ਬਿਨ ਦਿਖਾਵੇ ਤੋਂ ਹੋਣੀਆਂ ਚਾਹੀਦੀਆਂ ਨੇ। ਕਿਸੇ ਵੀ ਰੂਪ ਨੂੰ, ਕਿਸੇ ਵੀ ਗੁਣ ਨੂੰ ਦਿਖਾਉਣ ਦੀ ਲੋੜ ਨਹੀਂ ਪੈਂਦੀ। ਤੁਹਾਡੇ 'ਚ ਇੰਨੀ ਤਾਕਤ, ਇੰਨੀ ਪਾਵਰ ਹੋਣੀ ਚਾਹੀਦੀ ਹੈ ਕਿ ਸਾਹਮਣਾ ਆਪਣੇ ਆਪ ਖਿੱਚ ਕੇ ਆਵੇ, ਨਾ ਕਿ ਤੁਸੀਂ ਅਗਲੇ ਦੇ ਮਗਰ ਜਾਓ। ਤੁਹਾਡੇ ਅੰਦਰ ਇੰਨੀ ਵੈਲਿਊ, ਇੰਨੀ ਪਾਵਰ, ਵੈਲ ਪਾਵਰ ਹੋਣੀ ਚਾਹੀਦੀ ਹੈ ਕਿ ਤੁਹਾਡਾ ਪਿੱਛਾ ਕੋਈ ਕਰੇ, ਨਾ ਕਿ ਤੁਸੀਂ ਕਿਸੇ ਦਾ ਪਿੱਛਾ ਕਰੋ। ਹਾਂ, ਇੱਕ ਦਾ ਪਿੱਛਾ ਕਰੋ ਜਿੱਥੇ ਬਹੁਤ ਕੁਝ ਮਿਲੂਗਾ। ਆ ਜਿਹੜੇ ਸਾਥੀ ਨੇ ਨਾ ਜੀ, ਇਹ ਜਦ ਤੱਕ ਇੱਥੇ ਜੁਰੜੀਆਂ ਨਹੀਂ ਪੈਂਦੀਆਂ, ਜਦ ਤੱਕ ਇੱਥੇ ਚਿੱਟੇ ਨਹੀਂ ਆਉਂਦੇ, ਦੁਨੀਆਦਾਰੀ ਦੇ ਸਾਥੀ ਉਦੋਂ ਤੱਕ ਹੈ। ਕਹਿੰਦੇ ਜਦੋਂ ਇੱਥੇ ਪੁੜਪੁੜੀ ਤੇ ਇੱਕ ਚਿੱਟਾ ਦਿਸਣ ਲੱਗ ਗਿਆ, ਇੱਥੇ ਇੱਕ ਅੱਧਾ ਵੱਟ ਆ ਗਿਆ ਤੇ ਥੋੜੀਆਂ ਬਹੁਤ ਛਾਈਆਂ ਪੈ ਗਈਆਂ, ਦੰਦਾਂ ਤੇ ਪੀਲਕ ਆ ਗਈ, ਇਹ ਦੁਨੀਆ ਦੇ ਸਾਥੀ ਉਹਦੇ ਸਾਥ ਛੱਡ ਜਾਂਦੇ ਨੇ। ਕਹਿੰਦੇ ਇੱਕ ਸਾਥੀ ਐਸੇ ਹੁੰਦੇ ਨੇ ਜਿਹੜੇ ਇੱਥੋਂ ਪਿਆਰ ਕਰਦੇ। ਉਹਨਾਂ ਸਾਥੀਆਂ ਨੂੰ ਅਪਣਾ ਕੇ ਦੇਖੋ, ਤੁਸੀਂ ਕਦੇ ਬੁੜੇ ਨਹੀਂ ਹੋਵੋਗੇ, ਕਦੇ ਆਪਦੇ ਆਪ ਨੂੰ ਉਮਰ ਦਾ ਤਕਾਜ਼ਾ ਮਹਿਸੂਸ ਨਹੀਂ ਕਰੋਗੇ। ਕਹਿੰਦੇ ਸੌ ਤੇਰੀ ਜਿਸ ਤਨ ਲਾਗੇ ਸੋ ਤਨ ਜਾਣੇ ਇਸ਼ਕ ਬਿਮਾਰੀ, ਜਿਸ ਤਨ ਲਾਗੇ ਸੋ ਤਨ ਜਾਣੇ ਇਸ਼ਕ ਬਿਮਾਰੀ, ਜਿਸ ਤਨ ਲਾਗੇ ਸੋ ਤਨ ਜਾਣੇ ਇਸ਼ਕ ਬਿਮਾਰੀ। ਕਿਸੇ ਸ਼ਾਇਰ ਨੇ ਬਹੁਤ ਸੋਹਣਾ ਲਿਖਿਆ ਹੈ ਕਿ ਮੰਗਵੇਂ ਪਿੱਤਲ ਦੇ ਬਰਤਨਾਂ ਤੋਂ ਵਰਤੇ ਆਪਣਾ ਮਿੱਟੀ ਦਾ ਘੜਾ ਚੰਗਾ, ਮੰਗਵੇਂ ਪਿੱਤਲ ਦੇ ਬਰਤਨਾਂ ਤੋਂ ਵਰਤੇ ਆਪਣਾ ਮਿੱਟੀ ਦਾ ਘੜਾ ਚੰਗਾ, ਜਿਸ ਥਾਂ ਤੇ ਬੈਠਿਆਂ ਬੰਦੇ ਦੀ ਹੋਵੇ ਹਾਨੀ, ਜਿਸ ਥਾਂ ਤੇ ਬੈਠਿਆਂ ਬੰਦੇ ਦੀ ਹੋਵੇ ਹਾਨੀ, ਉਸ ਥਾਂ ਨਾਲੋਂ ਬੰਦਾ ਖੜਾ ਚੰਗਾ। ਮੰਗਵੇਂ ਪਿੱਤਲ ਦੇ ਬਰਤਨਾਂ ਤੋਂ ਵਰਤੇ ਆਪਣਾ ਮਿੱਟੀ ਦਾ ਘੜਾ ਚੰਗਾ। ਕਹਿੰਦੇ ਜਿਸ ਥਾਂ ਤੇ ਬੈਠਿਆਂ ਬੰਦੇ ਦੀ ਹੋਵੇ ਹਾਨੀ, ਜਿਸ ਥਾਂ ਤੇ ਬੈਠਿਆਂ ਬੰਦੇ ਦੀ ਹੋਵੇ ਹਾਨੀ, ਉਸ ਥਾਂ ਨਾਲੋਂ ਬੰਦਾ ਖੜਾ ਚੰਗਾ। ਕਿਸੇ ਜ਼ਾਲਮ ਦੀਆਂ ਮਹਿਲ ਅਟਾਰੀਆਂ ਨਾਲੋਂ, ਕਿਸੇ ਜ਼ਾਲਮ ਦੀਆਂ ਮਹਿਲ ਅਟਾਰੀਆਂ ਨਾਲੋਂ ਕਿਸੇ ਅਬਦੁਲ ਫਕੀਰ ਦਾ ਥੜਾ ਚੰਗਾ। ਕਹਿੰਦੇ ਮਾੜੀ ਔਰਤ ਨਾ ਬੰਦੇ ਦੇ ਪਵੇ ਪੱਲੇ, ਮਾੜੀ ਔਰਤ ਨਾ ਬੰਦੇ ਦੇ ਪਵੇ ਪੱਲੇ, ਇਹਦੇ ਨਾਲੋਂ ਤਾਂ ਬੰਦਾ। ਪਰ ਇੱਕ ਗੱਲ ਸੀ, ਜੇ ਗੱਲ ਆ ਕੇ ਔਰਤ ਤੇ ਡਿੱਗਦੀ ਹੈ ਤੇ ਬਚਦਾ ਮਰਦ ਵੀ ਨਹੀਂ। ਮਰਦ ਵੀ ਸਹਿਬ ਵਾਲੀ ਦੁਚਿੱਤੀ ਵਾਲੀ ਜ਼ਿੰਦਗੀ ਹੰਢਾਉਂਦਾ। ਕਹਿੰਦੇ thank you sir, ਮਿਹਰਬਾਨੀ। ਕਹਿੰਦੇ ਮਰਦ ਥੋੜਾ ਜਿਹਾ ਗੁੱਸੇਖੋਰ ਹੈ, ਥੋੜਾ ਜਿਹਾ ਤਲਖ ਸੁਭਾਅ ਦਾ, ਥੋੜਾ ਜਿਹਾ ਗਰਮ ਮਜ਼ਾਜ ਹੈ। ਕਿਸੇ ਵੇਲੇ ਜਨਾਨੀ ਦੇ ਦੋ ਲੱਗ ਜਾਣ ਜੀ, ਮਿੱਟੀ ਮੁੱਟੀ ਝੜਦੀ ਰਹਿੰਦੀ ਹੈ। ਕਹਿੰਦੇ ਔਰਤ ਭਾਵੇਂ ਦੇਸ਼ ਦੀ ਪ੍ਰਧਾਨ ਮੰਤਰੀ ਕਿਉਂ ਨਾ ਹੋਵੇ, ਕਹਿੰਦੇ ਔਰਤ ਮਰਦ ਦੇ ਮੋਢੇ ਨਾਲ ਮੋਢਾ ਲਾ ਕੇ ਤੁਰ ਸਕਦੀ ਹੈ। ਜਦੋਂ ਜਨਾਨੀ ਮੋਢੇ ਤੋਂ ਤਾਂਹ ਉੱਠਣੀ ਸ਼ੁਰੂ ਹੋ ਜੇ, ਉਦੋਂ ਸਮਝ ਲਓ ਉਸ ਘਰ ਦੀ ਪਰਲੋ ਨੂੰ ਕੋਈ ਨਹੀਂ ਰੋਕ ਸਕਦਾ। ਫਿਰ ਸੱਤ ਪੀੜ੍ਹੀਆਂ ਤੱਕ ਉਸ ਖਾਨਦਾਨ ਨੂੰ ਬਚਾਉਣ ਵਾਲਾ ਕੋਈ ਨਹੀਂ। ਹਾਂ, ਔਰਤ ਮਰਦ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰ ਸਕਦੀ ਹੈ, ਪਰ ਭਾਵੇਂ ਉਹ ਬੇਟੀ ਹੋਵੇ, ਭਾਵੇਂ ਉਹ ਮਾਂ ਹੋਵੇ, ਭਾਵੇਂ ਉਹ ਭੈਣ ਹੋਵੇ, ਭਾਵੇਂ ਉਹ ਪਤਨੀ ਹੋਵੇ, ਭਾਵੇਂ ਉਹ ਗਰਲਫ੍ਰੈਂਡ ਹੋਵੇ, ਕਹਿੰਦੇ ਜਦੋਂ ਮੋਢੇ ਤੋਂ ਤਾਂਹ ਉੱਠ ਗਈ, ਸਮਝ ਲਓ ਬੰਦੇ ਦੇ ਮਾੜੇ ਦਿਨ ਸ਼ੁਰੂ ਹੋ ਗਏ। ਪਰ ਸ਼ੁਕਰੀਆ ਜੀ, ਇਹ ਤੁਹਾਡਾ ਆਪਦਾ ਜੀ ਪਿਆਰ ਹੈ। ਕਹਿੰਦੇ ਇਸੇ ਪਿਆਰ 'ਚ ਲੜਾਈ ਹੈ। ਮੇਰੇ ਮੇਰੇ ਲਈ ਤਾਂ ਹਰ ਇੱਕ ਪੈਸਾ ਅਰਬਾਂ ਖਰਬਾਂ ਤੇ ਨੀਲਾਂ ਦੇ ਸਮਾਨ ਹੈ, ਕਿਉਂਕਿ ਇਸ ਪੈਸੇ ਦੇ ਅੰਦਰ ਪਿਆਰ ਛੁਪਿਆ ਹੋਇਆ। ਮੈਂ ਜਿਹੜੀ ਗੱਲ ਕਰਦੀ ਸੀ ਜੀ, ਸ਼ੁਕਰੀਆ, ਬਹੁਤ ਖੁਸ਼, ਬਹੁਤ ਖੁਸ਼। ਕਹਿੰਦੇ ਬੰਦਾ ਥੋੜਾ ਜਿਹਾ ਗਰਮ ਮਜਾਜ ਦਾ ਹੈ, ਕਿਸੇ ਵੇਲੇ ਜਨਾਨੀ ਦੇ ਦੋ ਲੱਗ ਜਾਣ ਤੇ ਮਿੱਟੀ ਮੁੱਟੀ ਝੜਦੀ ਰਹਿੰਦੀ ਹੈ, ਫਿਰ ਆਂਢ ਗੁਆਂਢ ਰਿਸ਼ਤੇਦਾਰ ਪਤਾ ਕੀ ਕਹਿੰਦੇ ਆ? ਬੰਦਾ ਹੀ ਹੈ ਸ਼ੈਤਾਨ ਹੈ, ਰਾਖਸ਼ ਹੈ, ਜਨਾਨੀ ਨੂੰ ਨਹੀਂ ਕੁੱਟਣਾ। ਜੋ ਜੀ ਕੰਧ ਕੁੱਟਤੀ, ਉਹੋ ਜਿਹੀ ਜਨਾਨੀ ਕੁੱਟਦੀ। ਪਰ ਕਰਮਾਂ ਦਾ ਮਾਰਿਆ ਜੇ ਉਹੀ ਬੰਦਾ ਬਿਮਾਰੀ ਠਮਾਰੀ ਵੇਲੇ ਪਿਆਰ ਨਾਲ ਦੋ ਕੱਪ ਚਾਹ ਦੇ ਬਣਾ ਕੇ ਜਨਾਨੀ ਨੂੰ ਪਿਆ ਦੇ, ਫਿਰ ਉਹੀ ਗਵਾਂਢੀ ਪਤਾ ਕੀ ਕਹਿੰਦੇ ਆ ਜੀ? ਬੰਦਾ ਯਾਰ ਜਨਾਨੀ ਦਾ ਗੋਲਾ ਚਾਹ ਬਣਾ ਬਣਾ ਹੀ ਪਿਆਈ ਜਾਂਦਾ। ਕਹਿੰਦੇ ਨਾ ਖੱਬੇ ਨਾ ਸੱਜੇ, ਦੁਨੀਆ ਨੇ ਤੁਹਾਨੂੰ ਨਹੀਂ ਜਿਉਣ ਦੇਣਾ। ਇਸੇ ਕਰਕੇ ਜੇ ਦੁਨੀਆ ਨੂੰ ਦੇਖੋਗੇ ਤਾਂ ਇੱਕ ਕਦਮ ਨਹੀਂ ਤੁਰ ਸਕਦੇ। ਇਸੇ ਕਰਕੇ ਕਿਸੇ ਨੇ ਲਿਖਿਆ ਹੈ ਕਿ ਕਿਸਮਤ ਦੇਵੇ ਜਦੋਂ ਸਾਥ ਬੰਦੇ ਨੂੰ, ਆਪਣੇ ਹੀ ਆਪ ਔੜੇ ਬਾਤ ਬੰਦੇ ਨੂੰ। ਜਦੋਂ ਟਾਈਮ ਦੇਣਗੇ ਹੌਲੀ ਹੌਲੀ ਦੁਨੀਆ 'ਚ ਵਿਚਰ ਕੇ ਪਤਾ ਲੱਗਦਾ। ਪਹਿਲਾਂ ਜਦੋਂ ਬੰਦਾ ਗੱਦੀ ਤੇ ਵਿਰਾਜ ਹੁੰਦਾ ਉਦੋਂ ਐਂ ਲੱਗਦਾ ਵੀ ਜੇ ਮੇਲੇ 'ਚ ਆ ਗਏ, ਟਾਈਮ ਜਲਦੀ ਨਾ ਮਿਲਿਆ ਤਾਂ ਸ਼ਾਇਦ ਹੇਠ ਹੀ ਹੈ। ਕਹਿੰਦੇ ਜਦੋਂ ਆਪਾਂ ਅੱਛੀ ਸੰਗਤ ਕਰਦੇ ਹਾਂ, ਅੱਛਿਆਂ ਦੇ ਨਾਲ ਬਹਿਨੇ ਹਾਂ, ਕਹਿੰਦੇ ਜੈਸਾ ਅੰਨ ਵੈਸਾ ਮਨ, ਜੈਸੀ ਸੰਗਤ ਵੈਸੀ ਸੋਬਤ। ਫਿਰ ਐਂ ਆ ਕੇ ਲੱਗਦਾ ਵੀ ਜਦੋਂ ਸਾਰੀ ਰਾਤ ਦੀ ਚੌਂਕੀ ਭਰੀ ਗਈ, ਇਹਦਾ ਵੀ ਕੋਈ ਕਾਰਨ ਹੀ ਹੋ ਸਕਦਾ, ਇਹਦਾ ਵੀ ਕੋਈ ਵੱਲ ਹੀ ਹੋ ਸਕਦਾ। ਜੇ ਆਪਾਂ ਮੈਂ ਚਾਂ ਤਾਂ ਆਪਾਂ ਨੂੰ ਚਾਰੇ ਪਾਸੇ ਆਪਦਾ ਹਕਾਰ ਨਜ਼ਰ ਆਊ। ਜਦੋਂ ਆਪਾਂ ਜ਼ੀਰੋ ਬਣ ਕੇ ਧਰਤੀ ਤੇ ਆ ਗਏ, ਫਿਰ ਆਪਾਂ ਨੂੰ ਲੱਗੂ ਵੀ ਇਸ ਤਪੱਸਿਆ 'ਚ ਵੀ ਕੋਈ ਫਲ ਮਿਲਣ ਵਾਲਾ।
ਕੋਈ ਮੰਗੀਵਾਲ ਦੀ ਮਜਬੂਰੀ ਸੀ।
ਨਹੀਂ ਜੀ, ਮੈਂ ਅੱਜ ਮੇਰੀ ਜਿਹੜੀ ਹਾਜ਼ਰੀ ਲੱਗੀ ਹੈ, ਮੈਨੂੰ ਲੱਗਦਾ ਇਹ ਮੇਰਾ ਕੋਈ ਬਹੁਤ ਵੱਡਾ ਫਾਇਦਾ ਹੋਣ ਵਾਲਾ, ਬਹੁਤ ਵੱਡਾ। ਮੇਰੇ ਮਜੀਸ਼ੀਅਨਾਂ ਨੂੰ ਨੀਂਦ ਆ ਗਈ ਸੀ, ਗੱਡੀ 'ਚ ਸੌਂ ਗਏ ਸੀ, ਪਰ ਨੀਂਦੋਂ ਉਠਾ ਕੇ ਜਿਹੜੀ ਹਾਜ਼ਰੀ ਲੱਗਦੀ ਹੈ ਨਾ, ਉਹ ਧੁਰ ਦਰਗਾਹ 'ਚ ਲੱਗਦੀ ਹੈ। ਇਸੇ ਕਰਕੇ ਮੈਂ ਇਕੱਲੀ ਨਹੀਂ, ਪਤਾ ਨਹੀਂ ਆਪਣੇ ਗਰੁੱਪ ਦਾ ਕਿੱਥੇ ਕਿੱਥੇ ਕੀ ਕੀ ਭਲਾ ਹੋਣ ਵਾਲਾ। ਪੈਸਾ ਤਾਂ ਆਪਾਂ ਰੋਜ਼ ਕਮਾਉਣੇ, ਅੱਜ ਵੀ ਕਮਾ ਹੀ ਲੈਣਾ, ਪਰ ਜਿਹੜੀ ਔਖੇ ਹੋ ਕੇ ਹਾਜ਼ਰੀ ਲੱਗਦੀ ਹੈ ਨਾ, ਉਹ ਹਾਜ਼ਰੀ ਜੱਗੋਂ ਵੱਖਰੀ ਹੁੰਦੀ ਹੈ। ਕਹਿੰਦੇ ਮਾਂ ਸਾਰੀ ਉਮਰ ਕਰਦੀ ਰਹਿੰਦੀ ਹੈ ਬੱਚੇ ਨੂੰ ਇੱਕ ਸਾਲ ਤੱਕ ਉਪੜੇ ਉਪੜੇ, ਬੱਚਾ ਉੱਠਣ ਦੀ ਕੋਸ਼ਿਸ਼ ਕਰਦਾ ਫਿਰ ਡਿੱਗ ਪੈਂਦਾ। ਕਹਿੰਦੇ ਜਦੋਂ ਬੰਦਾ ਸਟਾਰ ਹੁੰਦਾ, ਸੰਤ ਬੰਦੇ ਉਪੜੇ ਉਪੜੇ ਕਰਦੇ ਰਹਿੰਦੇ ਨੇ ਤੇ ਉਪੜੇ 'ਚ ਬੰਦਾ ਖੜਾ ਨਹੀਂ ਹੋ ਸਕਦਾ। ਅੱਜ ਉਹ ਉਪੜੇ ਆਪਾਂ ਕੀਤੀ ਹੈ ਜਦੋਂ ਆਪਾਂ ਅਸਲੀ ਰਾਹ ਤੇ ਤੁਰੇ ਹਾਂ। ਆਪਾਂ ਉਹ ਬੱਚੇ ਸੀ ਜਿਹੜੇ ਸੰਤ ਲੋਕ ਆਪਾਂ ਨੂੰ ਉਪੜੇ ਕਰਕੇ ਰਾਹ ਤੇ ਚਲਾਉਣਾ ਚਾਹੁੰਦੇ ਸੀ, ਪਰ ਆਪਾਂ ਤੁਰਦੇ ਨਹੀਂ ਸੀ। ਮੈਂ ਤੇ ਸਟਾਰੀ ਦੀ ਹਵਾ 'ਚ ਤੁਰੇ ਫਿਰਦੇ ਸੀ। ਅੱਜ ਅਸੀਂ ਉਸ ਰਾਹ ਤੇ ਆ ਗਏ ਜਿੱਥੇ ਆਂਡਾ ਬਣ ਗਏ ਤੇ ਸੰਤਾਂ ਨੇ ਉਪੜੇ ਕਿਹਾ, ਅਸੀਂ ਉੱਠ ਕੇ ਵਧੀਆ ਰਾਹ ਤੇ ਤੁਰ ਪਏ। ਇਸ ਕਰਕੇ ਕਿਸੇ ਸ਼ਾਇਰ ਨੇ ਲਿਖਿਆ, ਸੱਪ ਜਿਹਾ ਡੰਗ ਨਹੀਂ ਤੇ ਕਾਲੇ ਜਿਹਾ ਰੰਗ ਨਹੀਂ, ਕੱਚ ਜਿਹੀ ਵੰਗ ਨਹੀਂ ਤੇ ਦਾਜ ਜਿਹੀ ਮੰਗ ਨਹੀਂ, ਹੁਸਨਾ ਦੀ ਹੱਟੀ ਜਿਹੀ ਹੱਟੀ ਨਹੀਂ, ਮੱਝ ਮਾਲਵੇ ਦੁਆਬੇ ਜਿਹੀ ਜੱਟੀ ਨਹੀਂ।